ਪ੍ਰਾਈਵੇਟ ਸਕੂਲਾਂ ਦਾ ਮਾਫੀਆ ਜਿਹੜਾ ਬੱਚਿਆਂ ਦੇ ਮਾਪਿਆਂ ਦੀਆਂ ਜੇਬਾਂ ਨੂੰ ਲੁੱਟਣ ਲੱਗਿਆ। ਮੈਂ ਪਹਿਲਾਂ ਉਹਨਾਂ ਦਾ ਸਿਲੇਬਸ ਇੱਕ ਹੋਊਗਾ। ਹੁਣ ਸਿਲੇਬਸ ਇੱਕ ਹੋਊਗਾ ਤਾਂ ਫਿਰ ਕਿਤਾਬਾਂ ਭਾਈ ਕਿਤੋਂ ਵੀ ਮਿਲ ਜਾਣਗੀਆਂ। ਮਾਫੀਏ ਦਾ ਬੋਝ ਜਵਾਕਾਂ ਦੇ ਮਾਪਿਆਂ ਤੇ ਪੈ ਰਿਹਾ। ਤੁਹਾਡੇ ਐਸਡੀਐਮ ਸਾਹਿਬ ਸੁੱਤੇ ਪਏ ਨੇ, ਜ਼ਿਲ੍ਹਾ ਸਿੱਖਿਆ ਅਫਸਰ ਸੁੱਤੇ ਪਏ ਨੇ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਮੈਂ ਗੱਲ ਕਰਨੀ ਹੈ ਪ੍ਰਾਈਵੇਟ ਸਕੂਲਾਂ ਦਾ ਮਾਫੀਆ ਜਿਹੜਾ ਬੱਚਿਆਂ ਦੇ ਮਾਪਿਆਂ ਦੀਆਂ ਜੇਬਾਂ ਨੂੰ ਲੁੱਟਣ ਲੱਗਿਆ। ਮੈਂ ਪਹਿਲਾਂ ਵੀ ਬੋਲਦਾ ਹੁੰਨਾ, ਅੱਜ ਤੇ ਕੱਲ ਦੋ ਤਿੰਨ ਦਿਨ ਹੋ ਗਏ ਬੜੇ ਮਾਪਿਆਂ ਦੇ ਫੋਨ ਆਏ। ਪੰਜਾਬ ਦੇ ਇੱਕ ਵੱਡੇ ਸਕੂਲਾਂ ਦੀ ਘਟਨਾ। ਘਟਨਾ ਕੀ ਹੈ? ਤੁਸੀਂ ਹਰ ਇੱਕ ਚੀਜ਼ ਹੀ ਉਹਨਾਂ ਦੇ ਮੁਤਾਬਕ ਲੈਣੀ ਹੈ, ਚਾਹੇ ਉਹ ਕਿਤਾਬਾਂ ਨੇ, ਚਾਹੇ ਉਹ ਵਰਦੀਆਂ ਨੇ, ਚਾਹੇ ਉਹਦੀ ਬੈਲਟ ਹੈ, ਟਾਈ ਹੈ, ਜੋ ਵੀ ਕੁਛ ਹੈ, ਜਿੱਥੋਂ ਅਸੀਂ ਕਹਿਤਾ ਫਲਾਨੀ ਦੁਕਾਨ ਤੋਂ ਲੈਣੀ ਆ, ਉੱਥੋਂ ਹੀ ਲੈਣੀ ਆ। ਸੋ ਬੱਚਿਆਂ ਦੀਆਂ ਮਾਪਿਆਂ ਦੀਆਂ ਜੇਬਾਂ ਤੇ ਡਾਕਾ ਪੈ ਰਿਹਾ ਹੈ। ਇਹ ਡਾਕੂ ਕੌਣ ਨੇ? ਪ੍ਰਾਈਵੇਟ ਸਕੂਲਾਂ ਵਾਲੇ। ਮਾਫ ਕਰੋ, ਮੈਨੂੰ ਇਹ ਸ਼ਬਦ ਵਰਤਣੇ ਪੈ ਰਹੇ ਨੇ, ਪਰ ਇਹ ਸੱਚ ਹੈ। ਇਸ ਲਈ ਸਿੱਖਿਆ ਮੰਤਰੀ ਸਾਹਿਬ ਨੂੰ ਕੀ ਗੁਜ਼ਾਰਿਸ਼ ਹੈ, ਭਗਵੰਤ ਸਿੰਘ ਮਾਨ ਹੋਰਾਂ ਨੂੰ ਕੀ ਗੁਜ਼ਾਰਿਸ਼ ਹੈ? ਗੁਜ਼ਾਰਿਸ਼ ਇਹ ਹੈ ਵੀ ਤੁਸੀਂ ਇੱਕ ਕਾਨੂੰਨ ਪਾਸ ਕਰ ਦਿਓ ਬਈ ਦਸਵੀਂ ਜਾਂ ਬਾਰ੍ਹਵੀਂ ਤੱਕ ਸਾਰੇ ਪੰਜਾਬ ਦੇ ਸਕੂਲਾਂ ਦਾ ਇੱਕ ਸਿਲੇਬਸ ਹੋਊਗਾ। ਪੰਜਾਬ ਸਕੂਲ ਸਿੱਖਿਆ ਬੋਰਡ ਇਹ ਫੈਸਲਾ ਕਰੇ ਵੀ ਜਿੰਨੇ ਵੀ ਸਾਡੇ ਅੰਡਰ ਸਕੂਲ ਆਉਂਦੇ ਨੇ, ਚਾਹੇ ਉਹ ਪ੍ਰਾਈਵੇਟ ਨੇ, ਚਾਹੇ ਸਰਕਾਰੀ ਨੇ, ਚਾਹੇ ਅਰਧ ਸਰਕਾਰੀ ਨੇ, ਕੋਈ ਵੀ ਨੇ, ਉਹਨਾਂ ਦਾ ਸਿਲੇਬਸ ਇੱਕ ਹੋਊਗਾ। ਹੁਣ ਸਿਲੇਬਸ ਇੱਕ ਹੋਊਗਾ ਤਾਂ ਫਿਰ ਕਿਤਾਬਾਂ ਭਾਈ ਕਿਤੋਂ ਵੀ ਮਿਲ ਜਾਣਗੀਆਂ। ਨਹੀਂ ਕੀ ਕੀਤਾ, ਬੁੱਕ ਜਿਹੜੇ ਬੁੱਕ ਸੈਲਰ ਨੇ ਉਹਨਾਂ ਨੇ ਸਕੂਲ ਵੰਡੇ ਹੋਏ ਨੇ, ਐਡੇ ਐਡੇ ਗਿਫਟ ਜਾਂਦੇ ਨੇ ਸਕੂਲਾਂ ਨੂੰ, ਹੈਨਾ, ਕਲਰਕਾਂ ਨੂੰ, ਪ੍ਰਿੰਸੀਪਲਾਂ ਨੂੰ, ਹੈਨਾ। ਸਾਰਾ ਇਹ ਮਾਫੀਆ ਹੈ, ਮਾਫੀਏ ਦਾ ਬੋਝ ਜਵਾਕਾਂ ਦੇ ਮਾਪਿਆਂ ਤੇ ਪੈ ਰਿਹਾ। ਬਾਈ ਭਗਵੰਤ ਸਿੰਘ ਮਾਨ, ਤੁਸੀਂ ਬਹੁਤ ਕਹਿੰਦੇ ਸੀ ਅਸੀਂ ਪ੍ਰਾਈਵੇਟ ਸਕੂਲ ਵਾਲਿਆਂ ਨੂੰ ਹਦਾਇਤਾਂ ਕਰਾਂਗੇ, ਐਂ ਕਰਾਂਗੇ, ਇਹ ਕਰਾਂਗੇ, ਕਦੋਂ ਕਰੋਗੇ ਬਾਈ? ਆਹ ਹੁਣ ਨਵਾਂ ਸੀਜ਼ਨ ਜਿਹੜਾ ਸ਼ੁਰੂ ਹੋਇਆ, ਜਾ ਕੇ ਦੇਖੋ ਵੀ ਕਿਵੇਂ ਲੁੱਟਿਆ ਗਿਆ ਬੱਚਿਆਂ ਦੇ ਮਾਪਿਆਂ ਨੂੰ। ਸਾਰੇ ਸਕੂਲ, ਮੈਂ ਇੱਕ ਗੱਲ ਕਹਿ ਦਵਾਂ ਵੀ ਇੱਕੋ ਜਿਹੇ ਨਹੀਂ ਹੁੰਦੇ। ਸਾਡੇ ਜਗਰਾਉਂ ਦੇ ਵੀ ਕੁਝ ਸਕੂਲ ਵਧੀਆ ਨੇ, ਚੰਗੇ ਨੇ। ਇਦਾਂ ਹੀ ਪੂਰੇ ਪੰਜਾਬ ਦੇ ਕੁਝ ਸਕੂਲ ਵਧੀਆ ਨੇ। ਲੁਧਿਆਣੇ ਦੇ ਵਿੱਚ ਕੀ ਹਾਲ ਹੈ, ਮਾੜਾ ਜਿਹਾ ਨਿਗਾਹ ਮਾਰ ਕੇ ਦੇਖੋ। ਮਹਾਨਗਰ ਵੱਡਾ ਸ਼ਹਿਰ ਹੈ, ਉੱਥੇ ਮਾਪੇ ਕਹਿੰਦੇ ਅਸੀਂ ਬੋਲ ਹੀ ਨਹੀਂ ਸਕਦੇ ਭਾਈ, ਕਰ ਹੀ ਨਹੀਂ ਕੁਛ ਸਕਦੇ ਯਾਰ। ਫੇਰ ਜਿਹੜਾ ਤੁਸੀਂ ਕਾਨੂੰਨ ਕੀਤਾ ਸੀ ਵੀ ਸਾਰੇ ਬੋਰਡ ਪੰਜਾਬੀ ਚ ਹੋਣਗੇ, ਤਾਂ ਇਹ ਲਾਜ਼ਮੀ ਕਰੋ ਵੀ ਬੱਚਿਆਂ ਨੂੰ ਪੰਜਾਬੀ ਬੋਲਣ ਤੇ ਕੋਈ ਰੋਕ ਨਹੀਂ ਲਾਊਗਾ। ਹੁਣ ਕਈ ਬੰਦੇ ਕਹਿ ਦੇਣਗੇ ਯਾਰ ਤੁਸੀਂ ਆਪਦੇ ਬੱਚੇ ਹਟਾ ਲਓ, ਨਾ ਪੜ੍ਹਾਓ। ਬਈ ਇਹ ਕਿਵੇਂ ਹੋ ਸਕਦਾ ਜਦ ਸਿਸਟਮ ਹੀ ਉਹੋ ਜਿਹਾ ਹੋ ਗਿਆ? ਸਰਕਾਰੀ ਟੀਚਰ, ਉਹਨਾਂ ਦੀਆਂ ਤਨਖਾਹਾਂ ਇੰਨੀਆਂ ਇੰਨੀਆਂ ਕਰਤੀਆਂ ਤੇ ਉਹਨਾਂ ਨੇ ਜਵਾਕਾਂ ਨੂੰ ਸਕੂਲਾਂ ਦੇ ਵਿੱਚ ਪੜ੍ਹਾਉਣਾ ਹੀ ਨਹੀਂ ਚੱਜ ਨਾਲ, ਹੈਨਾ? ਤੇ ਜਿਹੜੇ ਬੱਚੇ ਸਰਕਾਰੀ ਜਾਂਦੇ ਹੀ ਨਹੀਂ, ਮਾਪੇ ਲਾਉਂਦੇ ਹੀ ਨਹੀਂ, ਇੱਕ ਸਿਸਟਮ ਬਣ ਗਿਆ। ਇਸ ਲਈ ਇਹ ਥੋੜ੍ਹਾ ਹੋ ਸਕਦਾ ਵੀ ਯਾਰ ਤੁਸੀਂ ਨਾ ਲਾਓ। ਇਹ ਇਹ ਕਿੱਦਾਂ ਦਾ ਤਰਕ ਹੋਇਆ ਯਾਰ? ਇਹ ਲੌਜਿਕ ਨਹੀਂ ਹੈ। ਤੁਸੀਂ ਪੂਰੇ ਪੰਜਾਬ ਦੇ ਸਕੂਲਾਂ ਦਾ ਦਸਵੀਂ ਜਾਂ ਬਾਰ੍ਹਵੀਂ ਤੱਕ ਇੱਕੋ ਸਿਲੇਬਸ ਕਰੋ ਤੇ ਉਹਦੀਆਂ ਕਿਤਾਬਾਂ ਜਿੱਥੋਂ ਮਰਜ਼ੀ ਲੈਣ, ਕੋਈ ਸਕੂਲ ਤੰਗ ਨਹੀਂ ਕਰੂਗਾ, ਹੈਨਾ? ਪਤਾ ਨਹੀਂ ਤੁਹਾਡੇ ਐਸਡੀਐਮ ਸਾਹਿਬ ਸੁੱਤੇ ਪਏ ਨੇ, ਜ਼ਿਲ੍ਹਾ ਸਿੱਖਿਆ ਅਫਸਰ ਸੁੱਤੇ ਪਏ ਨੇ। ਤੁਹਾਡੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਹੈ ਉਹ ਗੌਰ ਹੀ ਨਹੀਂ ਕਰਦੇ ਵੀ ਆਹ ਸਕੂਲਾਂ 'ਚ ਆਹ ਕੁਝ ਹੋ ਰਿਹਾ ਭਾਈ। ਐ ਬੈਠੇ ਨੇ ਏਸੀ ਲੱਤ ਲੱਤ ਧਰੀਆਂ, ਗਰਮੀਆਂ 'ਚ ਏਸੀ ਛੱਡ ਲਏ, ਸਿਆਲਾਂ 'ਚ ਹੀਟਰ ਚੱਲਦੇ ਨੇ, ਸਰਕਾਰੀ ਤਨਖਾਹ ਆਉਂਦੀ ਹੈ, ਸਰਕਾਰੀ ਖਜ਼ਾਨੇ ਨੂੰ ਲੁੱਟਣ ਲੱਗੇ ਹੋਏ ਆ ਬਾਈ ਜੀ ਅਸੀਂ।
ਇਹ ਸ਼ਬਦ ਮੈਨੂੰ ਕਹਿਣੇ ਪੈ ਰਹੇ ਨੇ, ਮਾਫ ਕਰਿਓ, ਪਰ ਇਹ ਸੱਚ ਹੈ। ਬੋਲਾਂਗੇ ਕਦੋਂ? ਜਦੋਂ ਸਾਡੇ ਸਿਰਾਂ ਉੱਤੋਂ ਦੀ ਪਾਣੀ ਲੰਘ ਗਿਆ ਯਾਰ, ਹਨਾ? ਬੱਚੇ ਅੱਜ ਬੱਚਿਆਂ ਦੇ ਮਾਪੇ ਇੰਨੇ ਔਖੇ ਨੇ ਵਿਚਾਰੇ। ਮੈਂ ਤਾਂ ਇਹ ਤੱਕ ਦੇਖਿਆ, ਕਈ ਜਿਹੜੇ ਵਿਚਾਰੇ ਪੰਦਰਾਂ ਹਜ਼ਾਰ ਤੇ ਵੀਹ ਹਜ਼ਾਰ ਤੇ ਨੌਕਰੀ ਕਰਦੇ ਨੇ, ਜਦੋਂ ਐਡਮਿਸ਼ਨਾਂ ਹੁੰਦੀਆਂ ਨੇ ਤਾਂ ਉਹ ਆਪਦੇ ਮਾਲਕਾਂ ਤੋਂ ਐਡਵਾਂਸ ਪੈਸੇ ਫੜਦੇ ਨੇ, ਵਿਆਜੂ ਪੈਸੇ ਫੜ ਕੇ ਜਵਾਕਾਂ ਦੀਆਂ ਐਡਮਿਸ਼ਨਾਂ ਤੱਕ ਦਿੱਤੀਆਂ ਜਾਂਦੀਆਂ ਨੇ। ਬਾਈ, ਕਿਉਂ ਨਹੀਂ ਤੁਸੀਂ ਇਹ ਗੱਲ ਕਰਦੇ ਯਾਰ? ਇੰਨੀ ਇੰਨੀ ਮਹੀਨੇ ਦੀ ਫੀਸ, ਕਿਤਾਬਾਂ ਇੱਕ ਦੁਕਾਨ ਤੋਂ, ਵਰਦੀਆਂ ਇੱਕ ਦੁਕਾਨ ਤੋਂ, ਫਿਰ ਐ ਹਿੰਦੀ ਨਹੀਂ, ਅਸੀਂ ਪੰਜਾਬੀ ਨਹੀਂ ਬੋਲਣ ਦੇਣੀ, ਹਿੰਦੀ 'ਚ ਗੱਲ ਕਰੋ। ਇਹ ਯਾਰ ਕਿੱਥੋਂ ਦਾ ਇਹ ਰੂਲ ਹੈ? ਸੋ ਇਸ ਲਈ ਸਰਕਾਰ ਇਸ ਮਸਲੇ ਤੇ ਧਿਆਨ ਦੇਵੇ, ਬੱਚਿਆਂ ਦੇ ਜਿਹੜੇ ਮਾਪੇ ਨੇ ਉਹਨਾਂ ਦਾ ਪੂਰਾ ਬੋਝ ਹਲਕਾ ਹੋਵੇ। ਭਾਈ, ਇਸ ਪਾਸੇ ਨੂੰ ਆ ਜਾਓ, ਨਹੀਂ ਪ੍ਰਾਈਵੇਟ ਵਾਲੇ ਲੁੱਟ ਲੈਣਗੇ, ਚਾਹੇ ਉਹ ਪ੍ਰਾਈਵੇਟ ਹਸਪਤਾਲਾਂ ਵਾਲੇ ਨੇ, ਚਾਹੇ ਉਹ ਪ੍ਰਾਈਵੇਟ ਸਕੂਲਾਂ ਵਾਲੇ ਨੇ। ਇਹਨਾਂ ਵੱਲ ਗੌਰ ਕਰ ਲਓ ਮੇਰੇ ਭਰਾ। ਸਰਕਾਰੀ ਹਸਪਤਾਲਾਂ ਨੂੰ ਵਧੀਆ ਬਣਾ ਲਈਏ, ਸਰਕਾਰੀ ਸਕੂਲਾਂ ਨੂੰ ਉੱਚ ਉੱਚ ਪੱਧਰੀ ਦਾ ਕਰ ਲਈਏ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਮੈਂ ਕਹਿੰਦਾ ਦੋ ਚੀਜ਼ਾਂ ਹੀ ਮੁਫਤ ਚਾਹੀਦੀਆਂ ਨੇ, ਇੱਕ ਸਿਹਤ ਸਹੂਲਤਾਂ, ਇੱਕ ਸਿੱਖਿਆ। ਸੋ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਨੂੰ ਵਧੀਆ ਬਣਾ ਲਈਏ ਤਾਂ ਜੋ ਬੱਚਿਆਂ ਦੇ ਮਾਪੇ ਯਾਰ ਲੁੱਟਣੋਂ ਬਚ ਜਾਣ ਯਾਰ। ਆਓ ਸਰਕਾਰ ਨੂੰ ਬੇਨਤੀ ਕਰਦੇ ਹਾਂ ਅਸੀਂ ਕਿ ਆਓ ਇਸ ਮਸਲੇ ਤੇ ਸਾਰੇ ਇਕੱਠੇ ਹੋ ਕੇ, ਇਹ ਕੋਈ ਰਾਜਨੀਤੀ ਦਾ ਮੁੱਦਾ ਨਹੀਂ ਹੈ, ਹਨਾ? ਆਮ ਬੰਦੇ ਦੀ ਲੁੱਟ ਹੋ ਰਹੀ ਹੈ, ਆਮ ਨਾਗਰਿਕਾਂ ਦੀ ਲੁੱਟ ਹੋ ਰਹੀ ਹੈ। ਇੰਨੀਆਂ ਕੁ ਬੇਨਤੀਆਂ ਨਾਲ ਤੁਹਾਡੇ ਤੋਂ ਵਿਦਾ ਲੈਣਾ। ਉਮੀਦ ਕਰਦਾ ਸਰਕਾਰ ਇਸ ਮਸਲੇ ਤੇ ਗੌਰ ਕਰੇਗੀ। ਧੰਨਵਾਦ, ਸਤਿ ਸ਼੍ਰੀ ਅਕਾਲ।